ਮੈਂ ਡਾਕਟਰ ਪਰਮਿੰਦਰ ਕੌਰ, ਪੀਡੀਆਟ੍ਰੀਸ਼ੀਅਨ ਤੇ ਬੂਟ ਸਿੰਘ ਮੈਮੋਰੀਅਲ ਹਸਪੀਟਲ ਵੱਲੋਂ ਸਾਰਿਆਂ ਨੂੰ ਬਾਬਾ ਫਰੀਦ ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਇਸ ਵਾਰ ਜਿਵੇਂ ਛਪੰਜਵਾਂ ਆਗਮਨ ਦਿਵਸ ਮਨਾਇਆ ਜਾ ਰਿਹਾ ਤੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਪਰ ਇ- ਇਸ ਦੌਰਾਨ ਅਸੀਂ ਇਹੀ ਕਹਾਂਗੇ ਸ- ਸਾਰੇ ਲੋਕਾਂ ਨੂੰ ਵੀ ਇੱਕ ਤਾਂ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਇਸ ਸੀਜ਼ਨ ਦੇ ਵਿੱਚ ਫੂਡ ਪੋਇਜ਼ਨਿੰਗ ਦੇ ਬਹੁਤ ਚਾਂਸ ਹੁੰਦੇ ਆ। ਬਾਕੀ ਡਿਸਪੋਜ਼ੇਬਲ ਜਿਹੜੇ ਵੇਸਟ ਆ, ਉਹਨਾਂ ਨੂੰ ਕਿਵੇਂ ਸੈਗਰੀਗੇਟ ਕਰਕੇ ਕਿੱਥੇ ਕਿੱਥੇ ਸੁੱਟਣਾ ਅਲੱਗ ਡਸਟਬਿਨ ਦੇ ਵਿੱਚ, ਉਹ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਪੈਂਦਾ ਹੈ। ਤੇ ਇਹ ਅਸੀਂ ਇਹੀ ਆਸ ਕਰਦੇ ਹਾਂ ਕਿ ਸਾਰੇ ਸ਼ਾਂਤੀਪੂਰਵਕ ਇਸ ਮੇਲੇ ਨੂੰ ਅ, ਪੂਰਾ ਚੜ੍ਹਨ ਵਿੱਚ ਪੂਰਾ ਸਾਰੇ ਯੋਗਦਾਨ ਦੇਣ। ਤੇ ਦੂਸਰੀ ਗੱਲ ਹੈ ਕਿ ਬੂਟ ਸਿੰਘ ਮੈਮੋਰੀਅਲ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ ਕਿ ਬੱਚਿਆਂ ਦਾ ਟ੍ਰੀਟਮੈਂਟ ਹੁੰਦਾ ਹੈ, ਛੋਟੇ ਸੱਤਮਾਹੇ ਅੱਠਮਾਹੇ ਬੱਚਿਆਂ ਲਈ ਨਿਓਨੇਟਲ ਆਈਸੀਯੂ ਦਾ ਹੈ, ਵੈਂਟੀਲੇਟਰ ਵੀ ਹੈ। ਤੇ ਦੂਸਰੀ ਅ, ਜਿਵੇਂ ਪੋਇਜ਼ਨ ਪੇਸ਼ੈਂਟ ਵੀ ਅਸੀਂ ਹੈਂਡਲ ਕਰਦੇ ਹਾਂ ਨਾਲ, ਤੇ ਕੋਈ ਵੀ ਐਮਰਜੈਂਸੀ ਪੇਸ਼ੈਂਟ, ਵੈਂਟੀਲੇਟਰ ਵਾਲੇ ਪੇਸ਼ੈਂਟਸ ਹੈਂਡਲ ਕੀਤੇ ਜਾਂਦੇ ਆ। ਫਿਰ ਵੀ ਅਸੀਂ ਆਪਣੇ ਹਸਪਤਾਲ ਵੱਲੋਂ ਬਾਬਾ ਜੀ ਦੇ ਆਗਮਨ ਦਿਵਸ ਤੇ, ਛਪੰਜਵੇਂ ਆਗਮਨ ਦਿਵਸ ਤੇ ਲੱਖ ਲੱਖ ਵਧਾਈ ਦਿੰਦੇ ਹਾਂ।